ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਠੀਕ ਹੋਵੇ। ਵੀਰੇ, ਜਿਹੜੇ ਵੀ ਮੇਰੇ ਵੀਰਾਂ ਨੇ ਫਾਰਮ ਨਹੀਂ ਬਣਾਏ, ਫਾਰਮ ਆਪਦੇ ਬਣਾ ਲਓ। ਅੱਜ ਸੇਵਾ ਕੇਂਦਰ ਆਏ ਸੀਗੇ, ਫਾਰਮ ਕੰਪਲੀਟ ਕਰ ਲਓ। ਰੋਜ਼ਗਾਰ ਕਾਰਡ ਜਾਂ ਜਿਹੜੇ ਵੀ ਉਹਨਾਂ ਇੱਕ ਦੋ ਹੋਰ ਦਿੱਤੇ ਆ, ਜਿਹੜੇ ਫਤਿਹ ਵੀਰ ਨੇ ਬਣਾਏ ਆ, ਦੱਸੋ।
ਵੀਰੇ, ਇੱਕ ਪਹਿਲਾਂ ਤਾਂ ਦੋ ਸਟਾਮ ਲੈ ਲਿਆ ਜੀ, ਹਨਾ, ਪੰਜਾਹ ਪੰਜਾਹ ਦੋ ਸਟਾਮ ਲੈਣੇ ਆ ਤੇ ਫਿਰ ਇੱਕ ਆਪਾਂ ਸਵੈ ਘੋਸ਼ਣਾ ਪੱਤਰ ਬਣਾਉਣਾ ਪੰਜਾਹ ਦੇ ਸਟਾਮ ਤੇ, ਤੇ ਫਿਰ ਇੱਕ ਬਣਾਉਣਾ ਆਪਾਂ ਇੰਡੈਮਨਿਟੀ ਬੌਂਡ ਬਣਾਉਣਾ ਆ ਪੰਜਾਹ ਰੁਪਏ ਦੇ ਸਟਾਮ ਤੇ, ਜਿਹਦੀ ਚਾਰ ਸੌ ਪੈਂਹਠ ਰੁਪਏ ਫੀਸ ਹੈਗੀ ਹੈ। ਸੇਵਾ ਕੇਂਦਰ 'ਚ ਬਣੇਗਾ ਤੇ ਗਲਤ ਨਹੀਂ ਕਰਨਾ ਮੇਰਾ ਭਰਾ। ਹਰਜਾਨਾ ਪੂਰਤੀ ਬੌਂਡ ਨੂੰ ਹੀ ਇੰਡੈਮਨਿਟੀ ਬੌਂਡ ਹੀ ਕਹਿੰਦੇ ਆ। ਇਹ ਦੋਨੋਂ ਬਣਵਾਉਣੇ ਆ ਤੇ ਅੱਜ ਇੱਕ ਦੋ ਦਿਨਾਂ ਵਿੱਚ ਕੰਪਲੀਟ ਕਰਵਾ ਲਓ। ਮਹਿਕਮੇ ਦਾ ਕਹਿਣਾ ਕਿ ਜੋ ਤੁਹਾਡੀ ਅ, ਕਾਗਜ਼ੀ ਕਾਰਵਾਈ ਉਹ ਪੂਰੀ ਕਰ ਲਓ, ਬਾਅਦ 'ਚ ਤੁਹਾਨੂੰ ਡਿਵੀਜ਼ਨਾਂ ਪਤਾ ਲੱਗਣਗੀਆਂ। ਮੈਡੀਕਲ ਤਾਂ ਭਾਵੇਂ ਬਾਅਦ 'ਚ ਹੀ ਹੋਣਗੇ, ਪਰ ਜੋ ਆਪਣੀ ਕਾਗਜ਼ੀ ਕਾਰਵਾਈ ਵੀਰੇ ਪਹਿਲਾਂ ਮੈਡੀਕਲ ਚੱਲਦਾ ਪਿਆ, ਉਹ ਮਹਿਕਮੇ ਵੱਲੋਂ ਫੋਨ ਕੀਤਾ ਗਿਆ। ਉਹਨਾਂ ਨੇ ਡਿਵੀਜ਼ਨ ਵਾਲੇ ਇਹ ਕਿਹਾ ਵੀ ਜਿਨ੍ਹਾਂ ਦੇ ਦੋ ਦਿਨ ਪਹਿਲਾਂ ਮੈਡੀਕਲ ਚੱਲਦੇ ਸੀ, ਹੁਣ ਹਫ਼ਤੇ ਦੇ ਸਾਰੇ ਦਿਨ ਮੈਡੀਕਲ ਆਉਣ ਲੱਗ ਗਿਆ ਤੇ ਉੱਥੇ ਮੈਡੀਕਲ ਚੈੱਕ ਕਰਵਾ ਸਕਦੇ ਹੋ ਤੁਸੀਂ।
ਤੇ ਜਲਦੀ ਤੋਂ ਜਲਦੀ ਵੀਰੇ ਫਾਰਮ ਜ਼ਰੂਰ ਬਣਾ ਲਓ, ਕੰਪਲੀਟ ਕਰ ਲੈਣ, ਰਿਕੁਐਸਟ ਹੈ। ਕੱਲ੍ਹ ਤੱਕ ਲਿਸਟਾਂ ਆ ਜਾਣਗੀਆਂ ਜਿਹੜੀਆਂ ਰਹਿ ਗਈਆਂ। ਆਫਰ ਲੈਟਰ ਅੱਜ ਆ ਜਾਣਗੇ ਜਾਂ ਕੱਲ੍ਹ, ਇੱਕ ਦੋ ਦਿਨਾਂ ਵਿੱਚ ਕੰਪਲੀਟ। ਉੱਥੋਂ ਚੱਲ ਪਿਆ ਟੋਟਲ ਪੱਚੀ ਸੌ ਬੱਚੇ।